ਅਖੇ ਸਾਰਾ ਹਫ਼ਤਾ ਕੰਮ ਕਰੀ ਗਈ, ਆਇਆ $1000, ਉਹਦੇ 'ਚੋਂ ਵੀ 500 ਕਮੇਟੀ ਚਲ ਗਿਆ, 300 ਰੈਂਟ ਚਲਾ ਗਿਆ, $100 ਪੈਟਰੋਲ 'ਚ ਚਲਾ ਗਿਆ ਤੇ ਮਗਰ ਬਚੀਆਂ ਜੂਆਂ। ਇਹ ਸਭ ਕੁਛ ਇਹਨਾਂ ਕੰਟਰੀਆਂ 'ਚ ਮਿਲਦਾ ਤੁਹਾਨੂੰ, ਇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਹੈਗਾ। ਤੇ ਰਹਿ ਖੂ ਕੇ ਕੀ ਬਚਦਾ? ਇੰਡੀਆ ਵਾਲੇ ਕਹਿੰਦੇ ਅੱਜ ਕਿੰਨਾ ਕਮਾਇਆ, ਕਿੰਨੇ ਬਣੇ ਇਸ ਹਫ਼ਤੇ, ਭੇਜਿਆ ਕੁਛ ਵੀ ਨਹੀਂ, ਪਰ ਕਿਸੇ ਨੂੰ ਕੁਛ ਨਹੀਂ ਪਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਏ ਸੀਗੇ ਪਨੀਰ ਤੇ ਪਿਆਜ਼ ਵਾਲੇ ਪਰਾਂਠੇ। ਜਗਦੀਪ ਦਾ ਬਹੁਤ ਮਨ ਕਰ ਰਿਹਾ ਸੀਗਾ, ਸੋ ਇਸ ਕਰਕੇ ਪਨੀਰ ਤੇ ਪਿਆਜ਼ ਵਾਲੇ ਪਰਾਂਠੇ ਬਣਾਏ ਸੀ। ਪਨੀਰ ਨੂੰ ਮੈਂ ਕਰ ਲਿਆ ਸੀ, ਮਤਲਬ ਕਿ ਜਿੱਦਾਂ ਆਪਾਂ ਬਿੱਲੀ ਕਸ਼ ਕਰਦੇ ਹੁੰਦੇ ਹਾਂ, ਬਿੱਲੀ ਕਸ਼ ਕਰਕੇ ਉਹਦੇ ਵਿੱਚ ਪਰਾਠਾ ਮਸਾਲਾ ਪਾ ਕੇ, ਕਾਲੀਆਂ ਮਿਰਚਾਂ ਪਾ ਕੇ, ਅਜਵਾਇਨ ਪਾ ਕੇ, ਨਮਕ ਵਗੈਰਾ ਪਾ ਕੇ, ਜੋ ਵੀ ਮਟੀਰੀਅਲ ਆਪਾਂ ਪਰਾਂਠਿਆਂ ਲਈ ਅਕਸਰ ਯੂਜ਼ ਕਰਦੇ, ਉਹ ਸਾਰਾ ਕੁਛ ਪਾਇਆ ਸੀ। ਅਜਵਾਇਨ ਮੈਂ ਇਸ ਕਰਕੇ ਪਾ ਲੈਂਦੀ ਹੁੰਦੀ ਹਾਂ ਕਿਉਂਕਿ ਅਜਵਾਇਨ ਨਾਲ ਨਾ ਫਿਰ ਜੇ ਕਿਸੇ ਵੇਲੇ ਕਿਸੇ ਨੂੰ ਬਦਹਜ਼ਮੀ ਵਗੈਰਾ ਹੋ ਜਾਂਦੀ ਹੈ ਜਾਂ ਕਿਸੇ ਨੂੰ ਅਫਾਰਾ ਵਗੈਰਾ ਹੁੰਦਾ, ਉਹ ਨਹੀਂ ਹੁੰਦਾ, ਕਿਉਂਕਿ ਪਰਾਂਠੇ ਖਾਣ ਨੂੰ ਵੀ ਜੀਅ ਤਾਂ ਕਰਦਾ, ਫਿਰ ਹੈਲਥ ਦਾ ਵੀ ਧਿਆਨ ਰੱਖਣਾ ਹੀ ਪੈਣਾ, ਹੈ ਨਾ। ਤੇ ਨਾਲ ਆਪਾਂ ਬਹੁਤ ਹੀ ਵਧੀਆ ਗੁੰਨਿਆ ਸੀ ਆਟਾ। ਜਗਦੀਪ ਜੀ ਸਨਾਪ ਉੱਤੇ ਸੌ ਰਹੇ ਸੀਗੇ ਕਿਉਂਕਿ ਅੱਜ ਉਹਨਾਂ ਦੀ ਹੈਗੀ ਸੀ ਛੁੱਟੀ। ਸੋ ਇਸੇ ਖੁਸ਼ੀ ਵਿੱਚ ਮੈਂ ਸੋਚਿਆ ਕਿ ਅੱਜ ਕਿਉਂ ਨਾ ਉਹਨਾਂ ਨੂੰ ਸਪੈਸ਼ਲ ਜਿਹੇ ਪਨੀਰ ਦੇ ਪਰਾਂਠੇ ਬਣਾ ਕੇ ਖਵਾ ਦਿੱਤੇ ਜਾਣ। ਸੋ ਮੈਂ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਤੇ ਮੇਰੇ ਇੱਕ ਸਹੇਲੀ ਦੀ ਕਹਾਣੀ ਹੈ ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਅਕਸਰ ਹੀ ਵੈਸੇ ਇਹਨਾਂ ਕੰਟਰੀਆਂ ਵਿੱਚ ਆ ਕੇ ਬਹੁਤ ਸਾਰੇ ਲੋਕਾਂ ਦੀ ਇਹ ਕਹਾਣੀ ਹੁੰਦੀ ਆ। ਸਾਰਾ ਹਫ਼ਤਾ ਅਸੀਂ ਦਿਨ ਰਾਤ ਕਰ ਕਰਕੇ ਅਸੀਂ ਕੰਮ ਕਰਦੇ ਹਾਂ ਤੇ ਜਦ ਨੂੰ ਸੈਲਰੀ ਆਉਂਦੀ ਆ, ਕਿਸੇ ਨੂੰ 1000 ਆਉਂਦਾ, ਕਿਸੇ ਨੂੰ 1200 ਆਉਂਦਾ। ਉਹਦੇ ਵਿੱਚੋਂ ਵੀ ਪਹਿਲਾਂ ਹੀ ਸਾਡੇ ਖਰਚੇ ਇੰਨੇ ਕੁ ਜ਼ਿਆਦਾ ਮਿੱਥੇ ਹੋਏ ਹੁੰਦੇ ਆ ਕਿ ਸਾਡੇ ਕੋਲ ਐਂਡ ਆਫ ਦਾ ਡੇ ਕੁਛ ਨਹੀਂ ਬਚਦਾ। ਸੋ ਹੋਇਆ ਕਿ ਮੇਰੇ ਇੱਕ ਨੋਨ ਆ ਜਿਨ੍ਹਾਂ ਦੇ, ਉਹ ਕਹਿੰਦੀ ਕਿ ਮੈਂ ਨਾ ਅੱਜ ਸਵੇਰੇ ਫੋਨ 'ਤੇ ਗੱਲ ਹੋਈ ਜਾਵੇ, ਕਹਿੰਦੀ ਕੀ ਕਰਾਂ, $1000 'ਤੇ ਸਾਰੀ ਸੈਲਰੀ ਆਈ ਸੀ। ਅੱਛਾ, ਫਿਰ ਉਹਦੇ ਵਿੱਚੋਂ ਕੁਛ ਪੈਸੇ ਕਮੇਟੀ ਪਾਈ ਹੋਈ ਸੀ ਇੰਡੀਆ ਦੇ ਵਿੱਚ, ਕਮੇਟੀ ਦੇ ਵੀ ਦੇਣੇ ਸੀ, ਕਿਉਂਕਿ ਘਰਦਿਆਂ ਨੂੰ ਹੁੰਦਾ ਕਿ ਚਲੋ ਇਕੱਠੇ ਪੈਸੇ ਚੁੱਕ ਕੇ ਆਪਾਂ ਯੂਜ਼ ਕਰ ਲਾਂਗੇ। ਮੈਂ ਕਿਹਾ ਹਾਂ, ਇਹ ਵੀ ਗੱਲ ਸਹੀ ਆ। ਤੇ ਫਿਰ ਕਹਿੰਦੀ ਕੁਛ ਪੈਸੇ ਰੈਂਟ ਭਰ ਦਿੱਤਾ, ਗਰੋਸਰੀ ਆ ਗਈ ਤੇ ਆਪਣਾ ਪੈਟਰੋਲ ਦਾ ਖਰਚਾ ਭਰ ਲਿਆ। ਕਰ ਕਰਾ ਕੇ ਮੇਰੇ ਕੋਲ ਹੁਣ $100 ਬਚਿਆ ਤੇ ਅਗਲਾ ਹਫ਼ਤਾ ਹਜੇ ਕਦੋਂ ਜਾ ਕੇ ਆਉਣਾ। ਕੀ ਫਾਇਦਾ, ਅਸੀਂ ਸਾਰਾ ਦਿਨ ਮਰ ਮਰ ਕੇ ਕਮਾਈਆਂ ਕਰਦੇ ਹਾਂ, ਮਰ ਮਰ ਕੇ ਇੱਥੇ ਕੰਮ ਕਰਦੇ ਹਾਂ ਤੇ ਬਚਦਾ ਸਾਡੇ ਕੋਲ ਕੁਛ ਵੀ ਨਹੀਂ। ਜੇ ਅਸੀਂ ਸੋਚਿਆ ਜਾਈਏ ਨਾ, ਇਹ ਹਰ ਜਗ੍ਹਾ ਇੱਦਾਂ ਹੀ ਹੁੰਦਾ, ਚਾਹੇ ਅਸੀਂ ਕਿਤੇ ਮਰਜ਼ੀ ਹੋਈਏ, ਇਸੇ ਤਰ੍ਹਾਂ ਹੀ ਸਾਡਾ ਜਿਹੜਾ ਵਾ ਹਾਲਾਤ ਆ ਸਾਨੂੰ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਮੇਰੇ ਜਨਾਬ ਨੂੰ ਮੈਂ ਕਿਹਾ ਸੀ, ਮੈਨੂੰ 10 ਕਿੱਲੋ ਦਾ ਆਟਾ ਜਦੋਂ ਮੈਂ ਚੁੱਕਦੀ ਹਾਂ ਨਾ, ਅਸਲ ਮੇ ਮੇਰੇ ਦਰਦ ਹੋਣ ਲੱਗ ਜਾਂਦਾ, ਤੇ ਤੁਸੀਂ ਕਿਉਂ ਨਾ ਕਰੋ, ਮੈਨੂੰ ਬਾਕਸ ਦੇ ਵਿੱਚ ਆਟਾ ਪਾ ਦਿਓ। ਮੈਂ ਕਿਹਾ ਇਹਦੇ ਨਾਲ ਤਾਂ ਮੈਂ ਆਪ ਹੀ ਪਾ ਲੈਂਦੀ, ਤੇ ਇਹਨਾਂ ਨੇ ਲਾ ਦਿੱਤੀ ਟੀਸੀ ਤੇ ਉੱਤੋਂ ਦੀ ਮੈਨੂੰ ਖੇਡ ਖੇਡ ਕੇ ਵਿਖਾ ਰਹੇ ਨੇ, ਆਹੋ ਜਿਹਾ ਆਟਾ ਇੰਡੀਆ ਆਖੇ ਢੋਲ ਭਰੇ ਹੁੰਦੇ ਸੀ, ਇੱਥੇ ਲਿਆ ਕੇ ਤੂੰ ਨਿੱਕੇ ਜਿਹੇ ਡੱਬੇ 'ਚ ਆਟਾ ਪਾ ਦੇਣੀ। ਇੰਡੀਆ ਆਪਾਂ ਅਖੇ ਮਣ ਦਾ ਬੋਰੀ ਇਕੱਠੀ ਭਰਾਉਣੀ। ਮੈਂ ਕਿਹਾ ਉੱਥੇ ਤਾਂ ਸਾਰਾ ਟੱਬਰ ਹੁੰਦਾ ਸੀ, ਇੱਥੇ ਕਿਹੜਾ ਸਾਰਾ ਟੱਬਰ ਬੈਠਾ ਤੁਹਾਡਾ? ਕਹਿੰਦੇ ਲੈ ਉੱਥੋਂ ਦੀਆਂ ਗੱਲਾਂ ਉਹੀ ਸੀ। ਉਹ ਤਾਂ ਮੈਨੂੰ ਹਮੇਸ਼ਾ ਹੀ ਸੁਣਾਉਂਦੇ ਰਹਿੰਦੇ ਆ, ਕਿਉਂਕਿ ਜਗਦੀਪ ਚਾਹੇ ਲੱਖ ਇੱਥੇ ਆਇਆਂ ਨੂੰ ਜਿੰਨਾ ਮਰਜ਼ੀ ਹੋ ਗਿਆ, ਕਮਾਈ ਕਰਦੇ ਆ, ਜੋ ਮਰਜ਼ੀ ਆ, ਬਟ ਉਹਨਾਂ ਦੇ ਅਸਲ ਰੂਹ ਉਹਨਾਂ ਦੇ ਪਰਿਵਾਰ 'ਚ ਹੀ ਵਸਦੀ ਆ। ਉਹ ਆਪਣੇ ਡੈਡੀ ਦਾ ਬਹੁਤ ਕਰਦੇ ਨੇ ਤੇ ਉਹਨਾਂ ਨੂੰ ਇੰਡੀਆ ਰਹਿਣਾ ਬਹੁਤ ਵਧੀਆ ਲੱਗਦਾ। ਪਰ ਫਿਰ ਵੀ ਜਦੋਂ ਕੋਈ ਉਹਨਾਂ ਨੂੰ ਕਹਿ ਦਿੰਦਾ ਨਾ, ਘਰ ਬਣਾਉਣ ਲਈ ਜਾਂ ਇਹ ਸਭ ਕਰਨ ਲਈ ਇੱਥੇ ਜਾਣਾ ਹੀ ਜ਼ਰੂਰੀ ਸੀ। ਅਤੇ ਉਦੋਂ ਉਹਨਾਂ ਨੂੰ ਬਹੁਤ ਦੁੱਖ ਲੱਗਦਾ, ਫਿਰ ਮੈਨੂੰ ਕਹਿ ਦਿੰਦੇ ਹੁੰਦੇ। ਹੁਣ ਇਹਨਾਂ ਨੇ ਨੱਕੋ ਨੱਕ ਇਸ ਡੱਬੇ ਨੂੰ ਭਰ ਦਿੱਤਾ ਅਤੇ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਵੀ ਆਹ ਜਿਹੜਾ ਕੜਛਾ ਤੁਸੀਂ ਮੇਰਾ ਬਾਹਰ ਰੱਖ ਦਿੱਤਾ, ਇਹ ਕੜਛਾ ਮੈਨੂੰ ਹੈਲਪ ਕਰਦਾ, ਕਿਉਂਕਿ ਇਹਦੇ ਨਾਲ ਮੈਨੂੰ ਪਤਾ ਲੱਗਦਾ ਵੀ ਆਟਾ ਕਿੰਨਾ ਕੱਢਣਾ ਮੈਂ। ਅਤੇ ਹੁਣ ਤੁਸੀਂ ਬਾਹਰ ਰੱਖਤਾ, ਇੱਥੇ ਕਿਹੜਾ ਮੇਰੇ, ਮੈਂ ਕਿਹਾ, ਖੋਲੀਆਂ ਵੱਜੀਆਂ ਜਿਨ੍ਹਾਂ ਨੂੰ ਮੈਂ ਪਾ ਦੂੰਗੀ, ਰੋਟੀਆਂ ਵੱਧ ਗਈਆਂ ਤਾਂ ਗਿਣ ਕੇ ਤਾਂ ਮੈਂ ਕਿਹਾ ਮੈਂ ਇੱਥੇ ਰੋਟੀਆਂ ਲਾਉਣੀਆਂ ਹੁੰਦੀਆਂ। ਸੋ ਇਹ ਸਾਡੀ ਦੋਵਾਂ ਦੀ ਚੱਲ ਰਹੀ ਸੀ ਬਹਿਸ ਇਸ ਚੀਜ਼ ਨੂੰ ਲੈ ਕੇ, ਪਰ ਜਨਾਬ ਨੇ ਕੁਛ ਨਹੀਂ ਮੇਰੀ ਗੱਲ ਨੂੰ ਸਮਝਿਆ ਅਤੇ ਅੱਗੋਂ ਮੈਨੂੰ ਥੈਲੀ ਚੱਕ ਕੇ ਦਿਖਾਉਣ ਲੱਗ ਗਏ, ਲੈ ਆਹ 10 ਕਿੱਲੋ ਦੀ ਥੈਲੀ ਨਾਲ ਤੂੰ ਮਹੀਨਾ ਕੱਢ ਦਿੰਦੀ ਆ, ਅਤੇ ਇੰਡੀਆ ਇਹ ਮਣ ਦੇ ਗੱਟੇ ਨਾਲ ਮਹੀਨਾ ਨਹੀਂ ਨਿਕਲਦਾ ਸੀਗਾ। ਉੱਥੇ ਤਾਂ ਢੋਲੀਆਂ ਭਰੀਆਂ ਹੁੰਦੀਆਂ ਸੀ ਅਤੇ ਜਦੋਂ ਕਣਕ ਵੱਢਣੀ ਤਾਂ ਕਹਿਣਾ ਦੋ ਢੋਲ ਭਰ ਲਓ, ਡਰੰਮ ਆਖੇ ਕਣਕ ਦੇ, ਕਿਉਂਕਿ ਵਿੱਚ ਜਾਣੀ ਹੁੰਦੀ ਆ, ਕਦੇ ਗੁਰਦੁਆਰੇ ਜਾਣੀ, ਕਦੇ ਉੱਥੇ ਜਾਣੀ, ਇੱਥੇ ਜਾਣੀ, ਅਤੇ ਬਾਕੀ ਸਾਰੇ ਟੱਬਰ ਨੇ ਰੋਟੀ ਖਾਣੀ ਹੈ। ਅਤੇ ਕਹਿੰਦੇ ਇੱਥੇ ਤੂੰ ਕਰਦੀ ਆ 10 ਕਿੱਲੋ ਦੀ ਬੋਰੀ। ਮੈਂ ਕਿਹਾ ਜਗਦੀਪ, ਇੱਥੋਂ ਦੀ ਇਹੀ ਬੋਰੀ ਆ, ਇੰਡੀਆ ਵਾਲੀ ਬੋਰੀ ਨਹੀਂ ਹੋ ਸਕਦੀ। ਸਾਰਾ ਖਾਣਾ ਵਾਣਾ ਬਣਾ ਕੇ, ਲੱਸੀ ਬਣਾ ਕੇ, ਦਹੀਂ ਬਣਾ ਕੇ ਅਤੇ ਬਟਰ ਨਾਲ ਲਿਆ ਕੇ ਅਤੇ ਮੈਂ ਰੱਖਤਾ ਸੀ ਇੱਥੇ, ਅਤੇ ਜਨਾਬ ਬਹਿ ਗਏ ਸੀ। ਇਹ ਉੱਤੋਂ ਉੱਠ ਕੇ ਆਪਦੇ ਪੂਰੇ ਟਾਈਮ 'ਤੇ ਆਏ ਅਤੇ ਪਰ ਬਹੁਤ ਐਕਸਾਈਟਡ ਸੀ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਸੰਡੇ ਦਾ ਦਿਨ ਆ ਨਾ, ਮਨਦੀਪ ਦੇ ਲਈ ਬਹੁਤ ਸਪੈਸ਼ਲ ਹੁੰਦਾ, ਕਿਉਂਕਿ ਜਿੱਦਣ ਛੁੱਟੀ ਹੁੰਦੀ ਨਾ, ਉਹ ਮੈਨੂੰ ਬਹੁਤ ਇੰਪੋਰਟੈਂਟ ਹੁੰਦੀ ਆ, ਕਿਉਂਕਿ ਉਸ ਦਿਨ ਇਕੱਠੇ ਬਹਿ ਕੇ ਖਾਣ ਦਾ ਮਜ਼ਾ ਆਉਂਦਾ। ਅਦਰਵਾਈਜ਼ ਤਾਂ ਖਾਧਾ ਨਹੀਂ ਜਾਂਦਾ, ਕਿਉਂਕਿ ਅਦਰ ਦਿਨਾਂ 'ਚ ਮੈਂ ਰਾਤ ਨੂੰ ਰੋਟੀ ਨਹੀਂ ਖਾਂਦੀ ਗੀ, ਉਹ ਫਿਰ ਵਿਚਾਰੇ ਇਕੱਲੇ ਹੀ ਬਣ ਕੇ ਖਾਂਦੇ ਹੁੰਦੇ ਆ ਅਤੇ ਮੈਂ ਬਣਾ ਕੇ ਥੱਲੇ ਆ ਜਾਂਦੀ ਹੁੰਦੀ। ਅਤੇ ਪਰ ਜਿਹੜਾ ਸੰਡੇ ਹੁੰਦਾ ਨਾ, ਜੋ ਮਰਜ਼ੀ ਹੋ ਜੇ ਜਾਂ ਕੋਈ ਵੀ ਛੁੱਟੀ ਵਾਲਾ ਦਿਨ ਹੋਵੇ, ਉਸ ਦਿਨ ਕੋਸ਼ਿਸ਼ ਕਰੀਦੀ ਕਿ ਇਕੱਠੇ ਬਹਿ ਕੇ ਖਾ ਲਈਏ। ਫਿਰ ਉਹ ਜਿਹੜੀ ਰੋਟੀ ਖਾਂਦੇ ਹਾਂ ਨਾ, ਉਹ 'ਚ ਘੰਟਾ ਲੱਗ ਜੇ, ਦੋ ਲੱਗ ਜੇ, ਕੋਈ ਫਰਕ ਨਹੀਂ ਪੈਂਦਾ। ਖਾ ਕੇ ਅਸੀਂ ਉੱਥੇ ਹੀ ਲੋਟ ਪੋਟ ਹੋਈ ਜਾਂਦੇ ਨੇ, ਐਂਡ 'ਤੇ ਜਾ ਕੇ ਧੋਣੇ ਹੁੰਦੇ ਭਾਂਡੇ। ਅਤੇ ਇਹ ਜਨਾਬ ਨੇ ਇੱਥੇ ਲਿਆ ਕੇ ਆਪਦਾ ਬਟਰ ਬੁਟਰ ਪਾ ਕੇ ਅਤੇ ਆਪਦੀ ਥਾਲੀ ਮੈਨੂੰ ਵਿਖਾ ਰਹੇ ਸੀ। ਇਹ ਤਿਆਰੀ ਮੈਂ ਇਸ ਕਰਕੇ ਵੀ ਕਰ ਲਈ ਸੀ ਕਿਉਂਕਿ ਅਸੀਂ ਜਾਣਾ ਸੀ ਮੇਰੇ ਲਈ ਸ਼ੂਜ਼ ਲੈਣ, ਕਿਉਂਕਿ ਕੰਮ 'ਤੇ ਮੈਨੂੰ ਨਾ ਬਲੈਕ ਸ਼ੂਜ਼ ਦੀ ਜ਼ਰੂਰਤ ਹੈ ਅਤੇ ਮੈਂ ਲੈਦਰ ਵਾਲੇ ਲੈਣੇ ਸੀ ਅਤੇ ਉਹ ਲੈਣ ਚੱਲੇ। ਇਹ ਗੱਡੀ ਖੜ੍ਹੀ ਸੀ ਧੁੱਪੇ ਅਤੇ ਗੱਡੀ ਵਿੱਚ ਪੂਰੀ ਹੀਟ, ਐ ਅੱਗ ਬਲੀ ਜਾਵੇ, ਅਤੇ ਇਹ ਹੁਣ ਗੱਡੀ ਸਟਾਰਟ ਕਰਕੇ ਅਤੇ ਬਾਹਰ ਹੀ ਖੜ੍ਹ ਗਏ ਦੋਵੇਂ ਜਾਣੇ। ਇੱਕ ਮੇਰਾ ਫਰੈਂਡ ਸੀ ਨਾਲ ਅਤੇ ਅਸੀਂ ਜਾਣਾ ਸੀ ਮੇਰੇ ਸ਼ੂਜ਼ ਲੈਣ। ਅਤੇ ਅਗਾਂਹ ਜਾ ਕੇ ਅਸੀਂ ਗਏ ਸ਼ੋਪਿੰਗ ਮਾਲ। ਉੱਥੋਂ ਦਾ ਵਿਊ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਜਿਹੜੀ ਉੱਥੇ ਕ੍ਰਿਸਮਸ ਦੀ ਡੈਕੋਰੇਸ਼ਨ ਹੋਈ ਸੀ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਇਹ ਮੈਂ ਪਾਰਕਿੰਗ ਦੀ ਵੀਡੀਓ ਵੈਸੇ ਬਣਾ ਰਹੀ ਸੀ, ਕਿਉਂਕਿ ਹੁੰਦਾ ਕੀ ਹੈ, ਜਦੋਂ ਕਈ ਵਾਰ ਅਸੀਂ ਨਾ ਚਲੇ ਜਾਂਦੇ ਹਾਂ ਨਾ ਮਾਲ 'ਤੇ, ਪਾਰਕਿੰਗ ਕਿਹੜੀ 'ਚ ਗੱਡੀ ਲਾਈ ਹੁੰਦੀ ਉਹੀ ਭੁੱਲ ਜਾਂਦੇ ਹਾਂ। ਚਲੋ ਉਹ ਤਾਂ ਹੁੰਦਾ ਹੀ ਆ, ਫਿਰ ਘੰਟਾ ਡੇਢ ਤਾਂ ਸਾਡਾ ਪਾਰਕਿੰਗ 'ਚ ਹੀ ਗਵਾਚਦਾ। ਆਪਾਂ ਕਿਹੜਾ ਰੋਜ਼ ਜਾਣਾ ਹੁੰਦਾ ਬਾਹਰ ਘੁੰਮਣ ਫਿਰਨ। ਆਹ ਦੇਖੋ ਕ੍ਰਿਸਮਸ ਦੀ ਡੈਕੋਰੇਸ਼ਨ, ਜਿਵੇਂ ਆਪਾਂ ਦੀਵਾਲੀ ਮਨਾਉਂਦੇ, ਇੱਥੇ ਇਹ ਕ੍ਰਿਸਮਸ ਮਨਾਉਂਦੇ। ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ। ਮੈਂ ਕਿਹਾ ਮੈਂ ਜਿਹੜੇ ਮੇਰੇ ਇੰਡੀਆ 'ਚ ਭੈਣ ਭਰਾ ਬੈਠੇ, ਮੈਂ ਉਹਨਾਂ ਨੂੰ ਵੀ ਤਾਂ ਦਿਖਾਵਾਂ ਵੀ ਇਹਨਾਂ ਦਾ ਵੀ। ਇਹ ਦੇਖੋ, ਉਹ ਜਿਹੜਾ ਸੈਂਟਾ ਬੈਠਾ ਨਾ, ਜਗਦੀਪ ਮੈਨੂੰ ਕਹਿਣ, ਉਹ ਬਾਬਾ ਜਿਹਾ ਕਾਹਤੋਂ ਬੈਠਾ ਵਿੱਚ? ਕਹਿੰਦੇ, ਮੈਂ ਕਿਹਾ ਜਗਦੀਪ, ਉਹ ਬਾਬਾ ਨਹੀਂ ਆ, ਉਹ ਸੈਂਟਾ, ਉਹ ਸੈਂਟਾ ਲੋਕੀ।
ਇੱਥੇ ਲੋਕੀ ਮੈਂ ਕਿਹਾ ਉਹਦੇ ਨਾਲ ਫੋਟੋਆਂ ਖਿਚਾਉਂਦੇ ਨੇ। ਮੈਂ ਕਿਹਾ ਤੁਸੀਂ ਤਾਂ ਨਾ ਬਾਬਾ ਜਿਹਾ ਕਹਿ ਕੇ ਡੰਡ ਹੀ ਲਾ ਦਿੱਤੀ ਮੈਂ ਕਿਹਾ ਉਹਦੀ। ਅਤੇ ਉਸ ਤੋਂ ਬਾਅਦ ਆਪਾਂ ਦੇਖਣ ਲੱਗੇ ਸ਼ੂਜ਼। ਸ਼ੂਜ਼ ਤੇ ਬੜੀ ਤਰ੍ਹਾਂ ਦੇ ਕਾਲੇ ਦੇਖੇ, ਕਿਉਂਕਿ ਮੈਨੂੰ ਇਹ ਚਾਹੀਦਾ ਸੀ ਕਿ ਮੈਂ 8 ਘੰਟੇ ਖੜ੍ਹੇ ਰਹਿਣਾ ਹੁੰਦਾ, ਕਿਉਂਕਿ ਫੇਰਾ ਤੋਰਾ ਖੜ੍ਹੇ ਰਹਿਣ ਵਾਲੀ ਜੋਬ ਆ, ਅਤੇ ਮੈਨੂੰ ਉਵੇਂ ਦੇ ਕੰਫਰਟੇਬਲ ਸ਼ੂਜ਼ ਚਾਹੀਦੇ। ਆਹ ਸ਼ੂਜ਼ ਮੈਨੂੰ ਪਸੰਦ ਸੀ, ਪਰ ਇਹਦੇ ਵਿੱਚ ਉਹਨਾਂ ਕੋਲ ਮੇਰਾ ਸਾਈਜ਼ ਹੀ ਨਹੀਂ ਹੈਗਾ। ਜਗਦੀਪ ਨੇ ਮੈਨੂੰ ਵਰਾਇਟੀ ਆਫ ਸ਼ੂਜ਼ ਤਿਆਰ ਕਰਾਏ। ਵੈਸੇ ਅੱਜ ਮੈਂ ਜੀਨ ਪਾ ਕੇ ਬਾਹਰ ਗਈ ਸੀ, ਮੇਰੇ ਹਸਬੈਂਡ ਨੂੰ ਬੜੇ ਵਧੀਆ ਲੱਗਾ, ਐਂ ਅੱਜ ਤਾਂ ਮੈਡਮ ਬਣ ਕੇ ਬਾਹਰ ਆਈ ਹੋਈ ਆ। ਚਲੋ ਇਹ ਤਾਂ ਰਹੀ ਆਪਣੀ ਗੱਲ, ਅਤੇ ਆਪਾਂ ਚੱਲਦੇ ਆਪਣੀਆਂ ਗੱਲਾਂ ਦੇ ਉੱਤੇ। ਇਹ ਕਹਿਣ ਨੂੰ ਹੀ ਹੁੰਦਾ ਕਿ ਤੁਸੀਂ ਬਾਹਰ ਬੈਠੇ ਆ, ਬਾਹਰ ਕਮਾਈਆਂ ਕਰਦੇ ਪਏ, ਪਰ ਫਾਇਦਾ ਫੂਦਾ ਉਨਾ ਕੁ ਆ ਜਿੰਨਾ ਕੁ ਸਾਨੂੰ ਇੰਡੀਆ 'ਚ ਕਮਾਈਆਂ ਕਰਕੇ ਹੁੰਦਾ। ਚਲੋ ਇਹ ਪਹਿਲਾਂ ਲੋਕਾਂ ਨੂੰ ਹੁੰਦਾ ਸੀ, ਜਿਹੜੇ ਅੱਜ ਤੋਂ 20-25 ਸਾਲ ਪਹਿਲਾਂ ਦੇ ਆਏ ਹੋਏ ਆ ਨਾ, ਉਹਨਾਂ ਦੇ ਪੈਰ ਇੱਥੇ ਜੰਮ ਗਏ। ਜਿਹੜੇ ਹੁਣ ਆਉਂਦੇ ਪਏ ਆ ਜਾਂ ਪਹਿਲਾਂ ਦੇ ਆਏ ਆ, ਉਹਨਾਂ ਦੇ ਲਈ ਬਹੁਤ ਔਖਾ, ਕਿਉਂਕਿ ਪਹਿਲਾਂ ਕਿੱਥੇ ਜਾ ਕੇ ਤੁਸੀਂ ਸੈੱਟ ਹੀ ਹੋਣਾ। ਖਾਸ ਕਰਕੇ ਸਾਡੀ ਏਜ ਵਾਲਿਆਂ ਵਾਸਤੇ ਤਾਂ ਬਾਹਲਾ ਹੀ ਔਖਾ ਵਾ, ਕਿਉਂਕਿ ਕਦੋਂ ਨੂੰ ਜਾ ਕੇ ਆਪ ਸੈੱਟ ਹੋਵਾਂਗੇ, ਕਦੋਂ ਨੂੰ ਜਾ ਕੇ ਜਵਾਕਾਂ ਨੂੰ ਸੈੱਟ ਕਰਾਂਗੇ, ਇਹ ਸਾਰੀਆਂ ਦਿੱਕਤਾਂ ਸਾਨੂੰ ਆਉਂਦੀਆਂ। ਪਰ ਫਿਰ ਵੀ ਇਹਨਾਂ ਉਮਰਾਂ 'ਚ ਆ ਕੇ ਪੜ੍ਹਾਈਆਂ ਨਹੀਂ ਕੀਤੀਆਂ ਜਾਂਦੀਆਂ, ਬਹੁਤ ਔਖੀਆਂ, ਕਿਉਂਕਿ ਆਪਾਂ ਆਪਦੇ ਨਿਆਣਿਆਂ ਨੂੰ ਜਦੋਂ ਕਹਿੰਦੇ ਨਾ ਤੁਸੀਂ ਪੜ੍ਹ ਲਓ, ਕਿਸੇ ਦਾ ਜੀਅ ਨਹੀਂ ਕਰਦਾ ਪੜ੍ਹਨ ਵਾਸਤੇ। ਅਤੇ ਚਲੋ ਸ਼ੂਜ਼ ਸ਼ਾਜ ਲੈ ਕੇ ਮੈਂ ਆਈ ਘਰੇ, ਤੁਹਾਡੇ ਸਾਹਮਣੇ ਬਹੁਤ ਜ਼ਿਆਦਾ ਭਾਂਡੇ ਜਿਹੜੇ ਸੀ ਮੇਰੇ ਉਹ ਰੱਖੇ ਪਏ ਸੀ, ਅਤੇ ਆ ਕੇ ਮੈਂ ਸਾਰੇ ਭਾਂਡੇ ਕੀਤੇ ਸੈੱਟ, ਅਤੇ ਥੋੜ੍ਹੇ ਜਿਹੇ ਮੈਂ ਕੱਪ ਕੇਕ ਹੋਰ ਬਣਾਏ, ਕਿਉਂਕਿ ਕੱਪ ਕੇਕ ਜਿਹੜੇ ਮੈਂ ਬਣਾ ਕੇ ਆਪਦੇ ਕੰਮ 'ਤੇ ਲੈ ਗਈ, ਉੱਥੇ ਸਾਰਿਆਂ ਨੂੰ ਬੜੇ ਪਸੰਦ ਆ ਗਏ, ਅਤੇ ਜਿਹੜੇ ਘਰ ਦੇ ਸੀ ਉਹ ਤਾਂ ਰਹਿ ਗਏ। ਫਿਰ ਉਹਨਾਂ ਕਰਕੇ ਮੈਨੂੰ ਦੁਬਾਰਾ ਕੱਪ ਕੇਕ ਬਣਾਉਣੇ ਪਏ, ਅਤੇ ਕੱਪ ਕੇਕ ਬਣਾ ਕੇ ਅਤੇ ਅੱਜ ਉਹਨਾਂ ਨੂੰ ਕਿਹਾ ਕਿ ਫਰਿੱਜ ਦੇ ਵਿੱਚ ਰੱਖ ਦੇਣੀ, ਤੁਸੀਂ 2 ਦਿਨ ਖਾ ਲਿਓ। ਵੈਸੇ ਕੱਲ੍ਹ ਨੂੰ ਜਿਹੜਾ ਮੇਰਾ ਵਲੋਗ ਆਊਗਾ ਬਹੁਤ ਹੀ ਐਕਸਾਈਟਿਡ ਹੋਊਗਾ। ਕੱਲ੍ਹ ਨੂੰ ਮੇਰੇ ਹਸਬੈਂਡ ਦਾ ਬਰਥਡੇ ਹੈ, ਸੋ ਉਹਨਾਂ ਦੀ ਜੋ ਵੀ ਮੈਂ ਡੈਕੋਰੇਸ਼ਨ ਜਾਂ ਜੋ ਵੀ ਮੈਂ ਬਣਾਉਂਗੀ, ਉਹ ਤੁਹਾਨੂੰ ਸਾਰਿਆਂ ਦੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਮੇਰੇ ਵੀ ਦਿਲ ਦੀ ਨਾ ਇੱਕ ਕਸਕ ਹੀ ਆ, ਮੇਰੀ ਸਰੀਰ ਤਾਂ ਇੱਥੇ ਤੁਰਿਆ ਫਿਰਦਾ ਰਹਿੰਦਾ, ਪਰ ਮੇਰਾ ਦਿਲ ਜਿਹੜਾ ਨਾ, ਮੇਰੀ ਜਿਹੜੀ ਰੂਹ ਆ, ਉਹ ਕਿਧਰੇ ਇੰਡੀਆ ਦੇ ਵਿੱਚ ਹੀ ਬੈਠੀ ਆ। ਮੇਰਾ ਦਿਲ ਨਹੀਂ ਇੱਥੇ ਲੱਗਦਾ, ਫਿਰ ਵੀ ਇੱਥੇ ਰਹਿੰਦੀ ਪਈ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਜਿਹੜੀਆਂ ਮੇਰੀਆਂ ਜ਼ਿੰਮੇਵਾਰੀਆਂ ਮੈਨੂੰ ਹਜੇ ਅਲਾਓ ਨਹੀਂ ਕਰਦੀਆਂ ਕਿ ਮੈਂ ਸਾਰਾ ਕੁਛ ਛੱਡ ਕੇ ਆ ਜਾਵਾਂ, ਪਰ ਜਾਊਂਗੀ ਜ਼ਰੂਰ। ਇੱਥੇ ਸਾਰੀ ਉਮਰ ਮੈਂ ਰਹਿ ਨਹੀਂ ਸਕਦੀ। ਮੈਂ ਤਾਂ ਘਰਦਿਆਂ ਨੂੰ ਕਹਿ ਕੇ ਹੀ ਇਹ ਤੁਰੀ ਸੀ, ਅਤੇ ਮੈਨੂੰ ਇਹੀ ਲਾਲਚ ਦੇ ਕੇ ਉਹਨਾਂ ਨੇ ਭੇਜਿਆ ਸੀ, ਐਂ ਕਰ ਤੂੰ 5-10 ਸਾਲ ਲਾ ਆ, ਉਦੋਂ ਬਾਅਦ ਤੇਰੀ ਆਪਦੀ ਮਰਜ਼ੀ ਆ। ਮੈਂ ਇਹ ਗੱਲ ਕਵਾਂ, ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ 'ਤੇ ਉਹ ਕਹਿ ਰਹੇ ਸੀ ਕਿ ਜੇ ਸਾਡੀਆਂ ਕੁੜੀਆਂ ਵਾਪਸ, ਸਾਡੇ ਮੁੰਡੇ ਵਾਪਸ ਆਉਣਾ ਚਾਹੁੰਦੇ ਨਾ, ਸਾਨੂੰ ਕੁੜੀਆਂ ਵਾਪਸ ਨਹੀਂ ਆਉਣ ਦਿੰਦੀਆਂ। ਇੱਦਾਂ ਕਦੀ ਵੀ ਨਹੀਂ ਹੁੰਦਾ, ਕਦੀ ਕਹਿ ਕੇ ਤਾਂ ਵੇਖੋ। ਕੁੜੀਆਂ ਮੈਂ ਕਹਿੰਦੀ ਮੁੰਡਿਆਂ ਨਾਲੋਂ ਪਹਿਲਾਂ ਕਾਹਲੀਆਂ ਹੁੰਦੀਆਂ ਨੇ ਆਪਦੀ ਕੰਟਰੀ 'ਚ ਜਾਣ ਨੂੰ, ਕਿਉਂਕਿ ਉੱਥੇ ਜਾ ਕੇ ਤਾਂ ਉਹਨਾਂ ਨੂੰ ਹਾਊਸ ਹੈਲਪ ਮਿਲ ਜਾਂਦੀ, ਸਾਰਾ ਕੁਛ ਮਿਲ ਜਾਂਦਾ। ਇੱਥੇ ਤਾਂ ਉਹਨਾਂ ਨੇ ਘਰ ਦੇ ਕੰਮ ਵੀ ਆਪ ਕਰਨੇ, ਸਫਾਈਆਂ ਵੀ ਆਪ ਕਰਨੀਆਂ, ਕੁਕਿੰਗ ਵੀ ਆਪ ਕਰਨੀ, ਫੁੱਲ ਟਾਈਮ ਕੰਮ ਵੀ ਕਰਨਾ। ਉਹ ਹਰ ਪਾਸੇ ਫੁੱਲ ਟਾਈਮ ਮੇਡ ਬਣ ਕੇ, ਫੁੱਲ ਟਾਈਮ ਕੰਮ ਵਾਲੀ ਬਣ ਕੇ, ਫਿਰ ਘਰੇ ਘਰਦਿਆਂ ਨੂੰ ਟਾਈਮ ਦੇਣਾ, ਇਹ ਸਭ ਬਣ ਕੇ ਉਹਨਾਂ ਦੀ ਜ਼ਿੰਦਗੀ ਰਹਿ ਜਾਂਦੀ ਆ। ਕਮ ਸੇ ਕਮ ਉੱਥੇ ਪਰਿਵਾਰਾਂ ਦਾ ਸਾਥ ਤਾਂ ਹੁੰਦਾ, ਪਰਿਵਾਰਾਂ ਦੇ ਨਾਲ ਅਸੀਂ ਬਹਿੰਦੇ ਹਾਂ, ਉੱਠਦੇ ਹਾਂ, ਕਿਸੇ ਦੀ ਗੱਲ ਭੁੱਲ ਜਾਂਦੇ ਹਾਂ।
ਮੈਂ ਨਾ ਕੱਲ੍ਹ ਪਰਸੋਂ ਜਿਹੇ ਇੱਕ ਵਰਕ ਕਲਚਰ ਦੀਆਂ ਗੱਲਾਂ ਕਰ ਰਹੀ ਸੀ ਤੁਹਾਡੇ ਨਾਲ, ਅਤੇ ਮੈਨੂੰ ਨਾ ਜਗਦੀਪ ਨੇ ਇੱਕੋ ਚੀਜ਼ ਸਮਝਾਈ, ਮਨਦੀਪ, ਤੈਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਪਤਾ ਕਿਉਂ ਨਹੀਂ ਹੁੰਦਾ? ਕਿਉਂਕਿ ਤੂੰ ਸ਼ੁਰੂ ਤੋਂ ਪਰਿਵਾਰ 'ਚ ਰਹੀ ਆ। ਪਰਿਵਾਰ ਦੇ ਜਿਹੜਾ ਬੰਦਾ ਰਹਿੰਦਾ ਨਾ, ਉਹਨੂੰ ਇਹਨਾਂ ਚੀਜ਼ਾਂ ਦਾ ਮਹਿਸੂਸ ਨਹੀਂ ਹੁੰਦਾ। ਬਾਕੀ ਤੁਸੀਂ ਆਹ ਮੇਰੀ ਟੋਕਰੀ ਜ਼ਰੂਰ ਦੱਸਿਓ, ਜਿਹਦੇ ਵਿੱਚ ਜਗਦੀਪ ਜੀ ਆਪਣਾ ਫਰੂਟ ਸੈੱਟ ਕਰ ਰਹੇ ਨੇ। ਇਹਨਾਂ ਨੇ ਜਦੋਂ ਅਸੀਂ ਕਿਉਂਕਿ ਬਾਹਰ ਸ਼ੋਪਿੰਗ ਕਰਨ ਗਏ ਅਤੇ ਨਾਲ ਦੀ ਨਾਲ ਗਰੋਸਰੀ ਦਾ ਕੰਮ ਵੀ ਨਿਬੇੜਿਆ, ਇੱਕੋ ਵਾਰੀ 'ਚ ਸਾਰੇ ਕੰਮ ਹੋ ਜਾਣ। ਤੁਸੀਂ ਖੁਦ ਦੇਖੋ ਕਿੰਨਾ ਬੰਦਾ ਭੱਜ ਭੱਜ ਕੇ ਸਾਰੀਆਂ ਚੀਜ਼ਾਂ ਨੂੰ ਕਰਦਾ। ਤੁਹਾਨੂੰ 2 ਮਿੰਟ ਬਹਿ ਕੇ ਸਕੂਨ ਦੀ ਚਾਹ ਪਾਣੀ ਵੀ ਨਾ ਪੀਤਾ ਜਾਵੇ ਤਾਂ ਕਿੰਨਾ ਔਖਾ ਹੈ। ਇਹੋ ਜਿਹੀਆਂ ਕਮਾਈਆਂ ਦਾ ਕੀ ਫਾਇਦਾ ਹੈ ਨਾ, ਜਿੱਥੇ ਤੁਸੀਂ ਰਲ ਕੇ ਬੈਠ ਹੀ ਨਾ ਸਕੋ। ਪਰ ਜ਼ਰੂਰ ਕਮਾਈਆਂ ਜ਼ਰੂਰ ਕਰੋ, ਪਰਿਵਾਰਾਂ ਦੇ ਵਿੱਚ ਬੈਠੋ, ਹੱਸੋ, ਖੇਡੋ, ਆਪਦੀ ਜ਼ਿੰਦਗੀ ਨੂੰ ਇੰਜੋਏ ਕਰੋ। ਨਿੱਕੀ ਜਿਹੀ ਜ਼ਿੰਦਗੀ ਇੱਕ ਵਾਰੀ ਆਈ ਅਤੇ ਫਿਰ ਚਲੀ ਜਾਣੀ, ਪਤਾ ਨਹੀਂ ਕਦੋਂ ਦੁਬਾਰਾ ਮਿਲਣਾ। ਔਰ ਇੱਕ ਪਰਿਵਾਰ 'ਚ ਆਪਾਂ ਮੁੜ ਪੈਦਾ ਹੋਣਾ ਕਿ ਨਹੀਂ, ਇਹ ਤਾਂ ਆਪਾਂ ਨੂੰ ਪਤਾ ਹੀ ਨਹੀਂ। ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਪਲੀਜ਼ ਮੇਰੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। Thank you so much.